ਸੋ ਅੱਜ ਆਪਾਂ ਗੱਲ ਕਰਾਂਗੇ ਮਸ਼ਹੂਰ ਸਟਾਰ, ਸਦਾ ਬਹਾਰ ਸਟਾਰ, ਐਵਰਗ੍ਰੀਨ ਸਟਾਰ ਦੇਵਾਨੰਦ ਬਾਰੇ। ਸੋ ਅੱਜ ਆਪਾਂ ਦੇਵਾਨੰਦ ਜੀ ਦੀ ਪੂਰੀ ਜ਼ਿੰਦਗੀ ਤੇ ਇੱਕ ਝਾਤ ਮਾਰਾਂਗੇ। ਦੇਵਾਨੰਦ ਦਾ ਜਨਮ 26 ਸਤੰਬਰ 1923 ਨੂੰ ਸ਼ਕਰਗੜ੍ਹ, ਗੁਰਦਾਸਪੁਰ, ਪੰਜਾਬ ਵਿੱਚ ਹੋਇਆ। ਇਹ ਇਲਾਕਾ ਹੁਣ ਪਾਕਿਸਤਾਨ ਪੰਜਾਬ ਵਿੱਚ ਹੈ। ਉਹਨਾਂ ਦਾ ਪੂਰਾ ਨਾਮ ਧਰਮਦੇਵ ਪਿਸ਼ੌਰੀਮਲ ਆਨੰਦ ਸੀ। ਉਹਨਾਂ ਦੇ ਪਿਤਾ ਪਿਸ਼ੌਰੀ ਲਾਲ ਆਨੰਦ ਇੱਕ ਮਸ਼ਹੂਰ ਵਕੀਲ ਸਨ। ਦੇਵਾਨੰਦ ਨੇ ਲਾਹੌਰ ਦੇ ਸਰਕਾਰੀ ਕਾਲਜ ਤੋਂ ਅੰਗਰੇਜ਼ੀ ਸਾਹਿਤ ਵਿੱਚ BA ਦੀ ਡਿਗਰੀ ਪਾਸ ਕੀਤੀ। ਆਨੰਦ ਪਰਿਵਾਰ ਦੇ ਇਹ ਤਿੰਨ ਭਰਾ ਫਿਲਮ ਇੰਡਸਟਰੀ ਵਿੱਚ ਸੀ ਤੇ ਇਹਨਾਂ ਨੇ ਖੂਬ ਨਾਮ ਵੀ ਕਮਾਇਆ। ਦੇਵਾਨੰਦ ਦੇ ਭਰਾ ਚੇਤਨ ਆਨੰਦ ਮਸ਼ਹੂਰ ਡਾਇਰੈਕਟਰ ਸਨ ਤੇ ਉਹਨਾਂ ਦੇ ਦੂਜੇ ਭਰਾ ਵਿਜੇ ਆਨੰਦ, ਜਿਨ੍ਹਾਂ ਨੂੰ ਪਿਆਰ ਨਾਲ ਗੋਲਡੀ ਕਿਹਾ ਜਾਂਦਾ ਸੀ, ਬਹੁਤ ਹੀ ਸਫਲ ਨਿਰਦੇਸ਼ਕ, ਜਿਨ੍ਹਾਂ ਨੇ ਬਹੁਤ ਹੀ ਮਸ਼ਹੂਰ ਫਿਲਮ ਗਾਈਡ ਵੀ ਬਣਾਈ। ਪੜ੍ਹਾਈ ਪੂਰੀ ਕਰਕੇ ਉਹ ਆਪਣੇ ਸੁਪਨੇ ਪੂਰੇ ਕਰਨ ਲਈ 1940 ਦੇ ਦਹਾਕੇ ਵਿੱਚ ਬੰਬੇ ਆ ਗਏ। ਸ਼ੁਰੂ ਵਿੱਚ ਉਹਨਾਂ ਨੇ ਮਿਲਟਰੀ ਸੈਂਸਰ ਦਫ਼ਤਰ ਵਿੱਚ 85 ਰੁਪਏ ਮਹੀਨਾ ਦੇ ਇੱਕ ਛੋਟਾ ਜਿਹਾ ਕੰਮ ਵੀ ਕੀਤਾ। ਉਹਨਾਂ ਦੀ ਪਹਿਲੀ ਫਿਲਮ ਹਮ ਏਕ 1946 ਵਿੱਚ ਸੀ, ਪਰ ਦੇਵਾਨੰਦ ਨੂੰ ਅਸਲ ਸਫਲਤਾ ਜਿੱਦੀ ਫਿਲਮ ਤੋਂ ਮਿਲੀ, ਜੋ 1948 ਵਿੱਚ ਸੀ। 1949 ਵਿੱਚ ਉਹਨਾਂ ਨੇ ਆਪਣੇ ਭਰਾ ਚੇਤਨ ਆਨੰਦ ਨਾਲ ਮਿਲ ਕੇ ਆਪਣਾ ਪ੍ਰੋਡਕਸ਼ਨ ਹਾਊਸ ਨਵਕੇਤਨ ਫਿਲਮਜ਼ ਸ਼ੁਰੂ ਕੀਤਾ, ਜਿਸ ਨੇ ਕਈ ਇਤਿਹਾਸਕ ਫਿਲਮਾਂ ਦਿੱਤੀਆਂ। ਆਪਣੇ ਕਰੀਅਰ ਦੀ ਸ਼ੁਰੂਆਤ ਵਿੱਚ ਉਹਨਾਂ ਨੂੰ ਅਦਾਕਾਰਾ ਸੁਰੱਈਆ ਨਾਲ ਬਹੁਤ ਗਹਿਰਾ ਪਿਆਰ ਹੋ ਗਿਆ। ਉਹਨਾਂ ਵਿਆਹ ਕਰਨਾ ਚਾਹੁੰਦੇ ਸੀ, ਪਰ ਸੁਰੱਈਆ ਦੇ ਪਰਿਵਾਰ ਨੂੰ ਇਹਨਾਂ ਦਾ ਰਿਸ਼ਤਾ ਨਾਕਬੂਲ ਸੀ, ਸੋ ਜਿਸ ਕਰਕੇ ਇਹਨਾਂ ਦਾ ਵਿਆਹ ਨਹੀਂ ਹੋ ਸਕਿਆ। 1954 ਵਿੱਚ ਉਹਨਾਂ ਨੇ ਫਿਲਮ ਟੈਕਸੀ ਡਰਾਈਵਰ ਦੀ ਸ਼ੂਟਿੰਗ ਦੌਰਾਨ ਅਦਾਕਾਰਾ ਕਲਪਨਾ ਕਾਰਤਿਕ ਨਾਲ ਚੁੱਪ ਚਪੀਤੇ ਵਿਆਹ ਕਰਾ ਲਿਆ। ਉਹਨਾਂ ਦੇ ਇੱਕ ਪੁੱਤਰ ਤੇ ਇੱਕ ਧੀ ਹੋਏ। ਬੇਟੇ ਦਾ ਨਾਮ ਸੁਨੀਲ ਆਨੰਦ ਤੇ ਬੇਟੀ ਦੇਵੀਨਾ ਆਨੰਦ। ਦੇਵਾਨੰਦ ਨੇ ਬਹੁਤ ਸਾਰੀਆਂ ਮਸ਼ਹੂਰ ਫਿਲਮਾਂ ਦਿੱਤੀਆਂ, ਜਿਵੇਂ CID, ਜੋ 1954 ਵਿੱਚ ਰਿਲੀਜ਼ ਹੋਈ, ਕਾਲਾ ਪਾਣੀ, ਹਮ ਦੋਨੋਂ, ਗਾਈਡ, ਜਿਊਲਰ ਥੀਫ, ਜੌਨੀ ਮੇਰਾ ਨਾਮ ਅਤੇ ਹਰੇ ਰਾਮਾ ਹਰੇ ਕ੍ਰਿਸ਼ਨਾ। ਗਾਈਡ ਫਿਲਮ ਉਹਨਾਂ ਦੇ ਕਰੀਅਰ ਦੀ ਸਭ ਤੋਂ ਵੱਡੀ ਫਿਲਮ ਮੰਨਿਆ ਜਾਂਦਾ ਹੈ, ਜਿਸ ਵਿੱਚ ਉਹਨਾਂ ਨੇ ਰਾਜੂ ਗਾਈਡ ਦਾ ਕਿਰਦਾਰ ਨਿਭਾਇਆ। ਉਹਨਾਂ ਦੀ ਤੇਜ਼ ਡਾਇਲੌਗ ਡਿਲੀਵਰੀ, ਸਿਰ ਹਿਲਾਉਣ ਦਾ ਅੰਦਾਜ਼, ਟੋਪੀ ਪਾਉਣ ਦਾ ਸ਼ੌਂਕ ਉਹਨਾਂ ਦੀ ਪਛਾਣ ਬਣ ਗਿਆ। ਉਹਨਾਂ ਨੂੰ ਹਮੇਸ਼ਾ ਰੋਮਾਂਟਿਕ ਹੀਰੋ ਵਜੋਂ ਯਾਦ ਕੀਤਾ ਜਾਂਦਾ ਹੈ। ਇੱਕ ਸਮਾਂ ਅਜਿਹਾ ਆਇਆ ਸੀ ਜਦੋਂ ਦੇਵਾਨੰਦ ਨੂੰ ਕਾਲਾ ਕੋਟ ਪਾਉਣਾ ਕੋਟ ਵੱਲੋਂ Banned ਹੋ ਗਿਆ ਸੀ। ਕਿੱਸਾ ਇਹ ਸੀ ਕਿ ਜਦੋਂ ਉਹ ਜਨਤਕ ਥਾਵਾਂ ਤੇ ਕਾਲਾ ਕੋਟ ਪਾ ਕੇ ਜਾਂਦੇ ਸੀ, ਤਾਂ ਉਹਨਾਂ ਨੂੰ ਦੇਖਣ ਲਈ ਕੁੜੀਆਂ ਇੰਨੀਆਂ ਦੀਵਾਨੀਆਂ ਹੋ ਜਾਂਦੀਆਂ ਸੀ ਕਿ ਉਹ ਆਪਣੀ ਜਾਨ ਜੋਖਮ ਵਿੱਚ ਪਾ ਲੈਂਦੀਆਂ ਸੀ। ਇਹ ਘਟਨਾ ਉਹਨਾਂ ਦੀ ਅਥਾਹ ਪ੍ਰਸਿੱਧੀ ਨੂੰ ਦਰਸਾਉਂਦੀ ਹੈ। ਦੇਵਾਨੰਦ ਨੂੰ ਸਦਾ ਬਹਾਰ ਸਿਤਾਰਾ ਕਿਹਾ ਜਾਂਦਾ ਹੈ, ਕਿਉਂਕਿ ਉਹ 88 ਸਾਲ ਦੀ ਉਮਰ ਤੱਕ ਵੀ ਫਿਲਮਾਂ ਵਿੱਚ ਸਰਗਰਮ ਰਹੇ। ਉਹਨਾਂ ਨੇ ਕਦੇ ਰਿਟਾਇਰਮੈਂਟ ਨਹੀਂ ਲਿੱਤੀ ਤੇ ਆਖਰੀ ਸਾਹ ਤੱਕ ਨਵੇਂ ਪ੍ਰੋਜੈਕਟਾਂ ਤੇ ਕੰਮ ਕਰਦੇ ਰਹੇ। ਦੇਵਾਨੰਦ ਨੂੰ ਬਹੁਤ ਸਾਰੇ ਅਵਾਰਡ ਵੀ ਮਿਲੇ, ਜਿਨ੍ਹਾਂ ਵਿੱਚੋਂ ਪਦਮ ਭੂਸ਼ਣ, ਜੋ ਕਿ 2001 ਵਿੱਚ ਭਾਰਤ ਸਰਕਾਰ ਵੱਲੋਂ ਦਿੱਤਾ ਗਿਆ ਇੱਕ ਵੱਡਾ ਇਨਾਮ ਸੀ, ਦਾਦਾ ਸਾਹਿਬ ਫਾਲਕੇ ਅਵਾਰਡ 2002 ਵਿੱਚ, ਜੋ ਕਿ ਭਾਰਤੀ ਸਿਨੇਮਾ ਦਾ ਸਭ ਤੋਂ ਵੱਡਾ ਪੁਰਸਕਾਰ ਹੈ। ਸੋ ਦੇਵਾਨੰਦ 3 ਸਤੰਬਰ 2011 ਨੂੰ ਦਿਲ ਦਾ ਦੌਰਾ ਪੈਣ ਕਰਕੇ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ। ਦੇਵਾਨੰਦ ਇੱਕ ਅਜਿਹੇ ਕਲਾਕਾਰ ਸੀ ਜਿਨ੍ਹਾਂ ਨੇ ਸਿਰਫ ਅਦਾਕਾਰੀ ਹੀ ਨਹੀਂ ਕੀਤੀ, ਸਗੋਂ ਆਪਣਾ ਪ੍ਰੋਡਕਸ਼ਨ ਕੰਪਨੀ ਰਾਹੀਂ ਨਵੇਂ-ਨਵੇਂ ਟੈਲੈਂਟ ਨੂੰ ਵੀ ਮੌਕਾ ਦਿੱਤਾ। ਦੇਵਾਨੰਦ ਦੀ ਸਭ ਤੋਂ ਵੱਡੀ ਗੱਲ ਸੀ ਕਿ ਉਹਨਾਂ ਦੇ ਫਿਲਮਾਂ ਦੇ ਗੀਤ ਅੱਜ ਵੀ ਲੋਕਾਂ ਨੂੰ ਉਨੇ ਹੀ ਪਿਆਰੇ ਨੇ ਤੇ ਅੱਜ ਵੀ ਉਨੇ ਹੀ ਹਿੱਟ ਨੇ, ਜਿਨ੍ਹਾਂ ਵਿੱਚੋਂ ਖਾਸ ਸੀ ਦਿਨ ਢਲ ਜਾਏ ਹਾਏ ਰਾਤ ਨਾ ਆਏ, ਗਾਈਡ ਫਿਲਮ ਦਾ ਇਹ ਗਾਣਾ, आज फिर जीने की तमन्ना है। ਇੱਕ ਗਾਣਾ ਬਹੁਤ ਮਸ਼ਹੂਰ ਹੋਇਆ ਸੀ, अभी ना जाओ छोड़ कर, मैं ज़िंदगी का साथ निभाता चला गया, गाता रहे मेरा दिल, खोया खोया चांद, जिया ओ जिया कुछ बोल दो। ਤੇ ਇੱਕ ਬਹੁਤ ਹੀ ਮਸ਼ਹੂਰ ਗਾਣਾ ਸੀ, है अपना दिल तो आवारा, ना जाने किस पे आएगा। ਤੇ ਉਹਨਾਂ ਗੀਤਾਂ ਵਿੱਚੋਂ ਹੀ ਇੱਕ ਗੀਤ ਜਿਹੜਾ ਅੱਜ ਵੀ ਅਕਸਰ ਪ੍ਰੋਗਰਾਮਾਂ ਦੇ ਵਿੱਚ, ਮਹਿਫਲਾਂ ਵਿੱਚ ਗਾਇਆ ਜਾਂਦਾ ਹੈ, ਵਜਾਇਆ ਜਾਂਦਾ ਹੈ, ਉਹ ਹੈਗਾ ਦਮ ਮਾਰੋ ਦਮ ਮਿਟ ਜਾਏ ਗਮ, ਬੋਲੋ ਸੁਬਹ ਸ਼ਾਮ ਹਰੇ ਕ੍ਰਿਸ਼ਨਾ ਹਰੇ ਰਾਮ। ਸੋ ਦੇਵਾਨੰਦ ਭਾਰਤੀ ਸਿਨੇਮਾ ਲਈ ਇੱਕ ਬਹੁਤ ਹੀ ਚਮਕਦਾ ਸਿਤਾਰਾ ਸੀ, ਜੋ ਕਿ ਜਦ ਤੱਕ ਦੁਨੀਆ ਰਹੇਗੀ, ਦੇਵਾਨੰਦ ਹਮੇਸ਼ਾ ਯਾਦ ਕੀਤੇ ਜਾਣਗੇ। ਸੋ ਤੁਹਾਨੂੰ ਇਹ ਐਪੀਸੋਡ ਕਿੱਦਾਂ ਦਾ ਲੱਗਾ, ਕਮੈਂਟ ਕਰਕੇ, ਸ਼ੇਅਰ ਕਰਕੇ, ਲਾਈਕ ਕਰਕੇ ਜਰੂਰ ਦੱਸਿਓ। ਤੇ ਜੇਕਰ ਸਾਡਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਇਹਨੂੰ ਹੁਣੇ ਜਾ ਕੇ ਸਬਸਕ੍ਰਾਈਬ ਕਰੋ ਤੇ ਹਾਂ, ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।